ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਤੇ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ? ਆਪਾਂ ਵੀ ਵਧੀਆ ਠੀਕ ਹਾਂ ਜੀ, ਸ਼ੁਕਰ ਆ ਵਾਹਿਗੁਰੂ ਦਾ। ਚਲੋ ਭੈਣੇ, ਪਿਛਲੀ ਵੀਡੀਓ ਤੁਸੀਂ ਦੇਖੀ, ਆਪਾਂ ਸੂਟਾਂ ਦੀ ਪਾਈ ਸੀ, ਜਿਹੜੇ ਸੂਟਾਂ ਨੂੰ ਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਧੰਨਵਾਦ ਹੈ ਜੀ ਸਾਰਿਆਂ ਦਾ। ਤੇ ਆਪਾਂ ਅੱਜ ਹੋਰ ਨਵੇਂ ਸੂਟ ਲੈ ਕੇ ਆਏ ਆ, ਦੇਖਦੇ ਹਾਂ ਵੀ ਤੁਹਾਨੂੰ ਕਿਵੇਂ ਲੱਗਣਗੇ, ਹਨਾ, ਦਿਖਾਉਂਦੇ ਹਾਂ ਵੀਡੀਓ ਦੇ ਵਿੱਚ। ਹਾਂਜੀ, ਤੇ ਆਪਾਂ ਅੱਜ ਫੇਰ ਲੈ ਕੇ ਆਏ ਹਾਂ ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣਾ ਫੈਬਰਿਕ ਤੁਹਾਡੇ ਵਾਸਤੇ, ਜਿਹੜਾ ਕਿ ਮੂਹਰੇ 2-3 ਮਹੀਨਿਆਂ ਤੱਕ ਪੂਰਾ ਪੈ ਜਾਊਗਾ ਵਧੀਆ ਜੀ। ਇਹੋ ਜਿਹੀ ਗੱਲ ਨਹੀਂ, ਕੋਈ ਗਰਮੀ ਨਹੀਂ ਲੱਗਣੀ ਇਹਦੇ ਵਿੱਚ। ਤੇ ਕਈ ਭੈਣਾਂ ਨੇ ਡਿਮਾਂਡ ਕੀਤੀ ਸੀ ਹਨਾ ਗਰਮੀ ਵਾਲਾ ਫੈਬਰਿਕ, ਪ੍ਰੋਪਰ ਤੌਰ ਤੇ ਹਜੇ ਆਇਆ ਨਹੀਂ ਗਰਮੀ ਵਾਲਾ ਫੈਬਰਿਕ। ਕੁਛ ਕੁਛ ਜਿਹੜਾ ਕੋਈ ਆਇਆ, ਕੁਛ ਅਸੀਂ ਲੈ ਕੇ ਆਏ ਹਾਂ, ਤੁਹਾਨੂੰ ਦਿਖਾ ਦਿੰਦੇ ਆਂਗੇ ਅੱਜ। ਬਾਕੀ ਜਿਵੇਂ ਜਿਵੇਂ ਵੀ ਤੁਸੀਂ ਆਰਡਰ ਕਰੋਗੇ ਹੈ ਨਾ, ਉਵੇਂ ਉਵੇਂ ਆਪਾਂ ਹੋਰ ਵਧੀਆ ਤੋਂ ਵਧੀਆ ਫੈਬਰਿਕ ਲੈ ਕੇ ਆਵਾਂਗੇ। ਤੇ ਬਾਕੀ ਇੱਕ ਗੱਲ ਹੋਰ ਕਰਦੇ ਹਾਂ ਜੀ ਆਪਾਂ, ਕਈ ਭੈਣਾਂ ਆਰਡਰ ਕਰਨ ਲੱਗੀਆਂ ਥੋੜ੍ਹਾ ਜਿਹਾ ਹੋ ਜਾਂਦਾ ਵੀ ਕਿਤੇ ਧੋਖਾ ਨਾ ਹੋ ਜੇ, ਐ ਨਾ ਹੋ ਜੇ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ। ਤੁਹਾਨੂੰ ਪਤਾ ਹੀ ਆ ਵੀ ਆਪਣਾ YouTube channel ਆ ਹਨਾ, ਆਪਾਂ ਵੀਡੀਓ ਅਪਲੋਡ ਕਰਦੇ ਹਾਂ, ਆਪਣੇ ਬਲੌਗ ਵੀ ਆਉਂਦੇ ਨੇਗੇ। ਤੇ ਇਹੋ ਜਿਹੀ ਗੱਲ ਹੁੰਦੀ ਤਾਂ ਇੱਦਾਂ ਦੇ ਕੰਮ ਕਰਨ ਵਾਲੇ ਆਪਾਂ ਹੈ ਨਹੀਂ ਗੇ ਜੀ। ਬਾਕੀ ਤੁਸੀਂ ਪਤਾ ਹੀ ਆਪਣੀਆਂ ਵੀਡੀਓ ਦੇਖਦੇ ਹੀ ਆ ਹਨਾ। ਇਹ ਤਾਂ ਚਲੋ ਐਂ ਆ ਵੀ ਆਪਾਂ ਬਲੌਗਿੰਗ ਕਰਦੇ ਸੀ, ਉਹਦੇ ਜ਼ਰੀਏ ਆਪਾਂ ਥੋੜ੍ਹਾ ਮੋਟਾ ਕੱਪੜੇ ਦਾ ਕੰਮ ਕਰਨ ਲੱਗ ਗਏ। ਜੇ ਵਾਹਿਗੁਰੂ ਨੇ ਚਾਹਿਆ ਤਾਂ ਆਪਾਂ ਇਹ ਕੰਮ ਵੀ ਹੋਰ ਵੱਡੇ ਪੱਧਰ 'ਤੇ ਵੀ ਕਰਾਂਗੇ ਹਨਾ। ਜਿਵੇਂ ਜਿਵੇਂ ਤੁਹਾਡਾ ਰਿਸਪੌਂਸ ਮਿਲੀ ਗਿਆ ਆਪਾਂ ਨੂੰ, ਭੈਣਾਂ ਦੇ ਜਿਵੇਂ ਜਿਵੇਂ ਆਪਾਂ ਨੂੰ ਵੀ ਰਿਸਪੌਂਸ ਮਿਲੀ ਗਿਆ। ਤੇ ਚਲੋ ਅੱਜ ਵਾਲੀ ਵੀਡੀਓ ਫਿਰ ਦਿਖਾਉਂਦੇ ਹਾਂ ਜੀ ਤੁਹਾਨੂੰ। ਭੈਣ ਨੇ ਹਨਾ ਚਾਹਵਾਨ ਆ ਮੰਗਵਾਉਣ ਦਾ, ਤਾਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਦਿਓ ਜੀ, ਤੇ ਆਰਡਰ ਹੋ ਜੂ, ਕੋਰੀਅਰ ਕਰ ਦਾਂਗੇ ਆਪਾਂ। ਤੇ ਬਾਕੀ ਸਟਿਚਿੰਗ ਕਰਵਾਉਣੀ ਆ, ਆਪਾਂ ਸਟਿਚਿੰਗ ਵੀ ਕਰਵਾ ਕੇ ਦੇਵਾਂਗੇ।
ਸਟਿਚਿੰਗ ਕਰਵਾਉਣੀ ਆ ਜੀ।
ਇਹ ਵੀ ਆਏ ਆ, ਕਈ ਭੈਣਾਂ ਡਿਮਾਂਡ ਰੱਖਦੀਆਂ ਨੇ ਨਾ ਸਟਿਚਿੰਗ ਵੀ ਤੁਸੀਂ ਸਟਿਚਿੰਗ ਕਰਕੇ ਦਿੰਦੇ ਹੋ। ਹਾਂਜੀ, ਆਪਾਂ ਕੋਈ ਗੱਲ ਨਹੀਂ, ਸਟਿਚਿੰਗ ਵੀ ਕਰਵਾ ਦਾਂਗੇ। ਪ੍ਰੋਪਰ ਤੁਹਾਡਾ ਨਾਪ ਆ ਜਿਹੜਾ ਹੋਵੇ ਤੇ ਆਪਾਂ ਸਟਿਚਿੰਗ ਵੀ ਕਰਵਾ ਦਾਂਗੇ। ਤੇ ਬਾਕੀ ਹਾਂ, ਨਾਪ ਆ ਜਿਹੜਾ ਤੁਹਾਡਾ ਸਹੀ ਹੋਣਾ ਚਾਹੀਦਾ।
ਨਾਪ ਸਹੀ ਹੋਣਾ ਚਾਹੀਦਾ ਬਸ।
ਬਾਕੀ ਕਈ ਸੂਟ ਨੇ ਜਿਹੜੇ ਇਹ ਸੂਟਾਂ ਦੇ ਨਾਲ ਦੁਪੱਟੇ ਨਹੀਂ ਹੈਗੇ, ਆਪਾਂ ਰੈਡੀ ਨਹੀਂ ਕਰਵਾਏ, ਕਿਉਂਕਿ ਆਪਾਂ ਤਾਂ ਨਹੀਂ ਕਰਵਾਏ ਹਨਾ, ਕਈ ਵਾਰ ਨਹੀਂ ਕਿਸੇ ਨੇ ਦੁਪੱਟਾ ਲੈਣਾ ਹੁੰਦਾ ਜਾਂ ਕੋਈ ਇਹ ਕਿਸੇ ਨੇ ਆਪਣੇ ਹਿਸਾਬ ਨਾਲ ਕਰਵਾਉਣਾ ਹੁੰਦਾ। ਤੇ ਬਾਕੀ ਜੇ ਕੋਈ ਦੁਪੱਟਿਆਂ ਦਾ ਚਾਹਵਾਨ ਹੈਗਾ, ਸੂਟ ਨਾਲ ਦੁਪੱਟੇ ਹੈ ਨਹੀਂ, ਜੇ ਕਿਸੇ ਨੇ ਰੈਡੀ ਕਰਵਾਉਣਾ ਆਪਾਂ ਉਹ ਵੀ ਕਰਕੇ ਦੇਵਾਂਗੇ, ਟਾਈ ਡਾਈ ਜੋ ਵੀ ਤੁਹਾਨੂੰ ਚਾਹੀਦਾ, ਤੇ ਦੁਪੱਟੇ ਆਪਾਂ ਨਾਲ ਲਾ ਕੇ ਦੇ ਦਾਂਗੇ। ਉਹ ਆਪਾਂ ਨੂੰ ਤੁਸੀਂ ਕਮੈਂਟ ਕਰ ਦਿਓ ਵੀ ਸਾਨੂੰ ਦੁਪੱਟਾ ਚਾਹੀਦਾ ਜਾਂ ਨਹੀਂ ਚਾਹੀਦਾ, ਤੇ ਦੁਪੱਟੇ ਆਪਾਂ ਨਾਲ ਰੈਡੀ ਕਰਕੇ ਦੇ ਦਾਂਗੇ, ਲੈਸਸ ਵਗੈਰਾ ਗੱਲ ਲਾ ਕੇ ਸਾਰਾ ਕੁਛ। ਤੇ ਅੱਜ ਆਪਾਂ ਜਿਹੜੇ ਪਹਿਲਾਂ ਜਿਹੜੇ ਆਪਾਂ ਜੋਰਜੱਟ ਦੇ ਸੂਟ ਦਿਖਾਏ ਸੀ, ਉਹ ਸਾਰਿਆਂ ਨੇ ਬਹੁਤ ਪਸੰਦ ਕਰੇ ਹੈਗੇ। ਤੇ ਤੇ ਇੱਕ ਆਪਾਂ ਅੰਬੀ ਵਾਲਾ ਪ੍ਰਿੰਟ ਦਿਖਾਇਆ ਸੀ ਜਿਹੜਾ ਵਿਸਕੋਸ ਦੇ ਵਿੱਚ, ਉਹਦੇ 'ਚ ਵੀ ਇੱਕ ਦੋ ਕਲਰ ਹੋਰ ਮਿਲੇ ਨੇ ਆਪਾਂ ਨੂੰ। ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਿਹੜੇ ਸੋਹਣੇ ਸੋਹਣੇ ਸੂਟ ਨੇ ਸਾਰੀਆਂ ਭੈਣਾਂ ਤੱਕ ਪਹੁੰਚ ਸਕਣ ਤੇ ਤੁਸੀਂ ਉਹ ਸੂਟਾਂ ਨੂੰ ਦੇਖ ਸਕੋ। ਚਲੋ ਜੀ, ਆਜੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਪਹਿਲੇ ਸੂਟ ਤੋਂ। ਇਹ ਨਾ ਸੋਚਿਓ ਵੀ ਇਹ ਵਾਲੇ ਸੂਟ ਨੇ ਜਾਂ ਗਰਮੀ 'ਚ ਪੈਣੇ ਨਹੀਂ ਜਾਂ ਹਨਾ ਇੱਦਾਂ ਨਹੀਂ, ਗਰਮੀ ਵਾਲੀ ਵੈਰਾਈਟੀ ਹੈ ਜੀ ਇਹ। ਪਿਓਰ ਕਾਟਨ ਮਸ਼ਲੀਨ ਹੈਗੀ ਇਹ, ਬਹੁਤ ਸੋਹਣਾ ਕੱਪੜਾ ਗਾ, ਸ਼ਾਈਨ ਵਾਲਾ ਕੱਪੜਾ ਵੀ ਹੈ ਤੇ ਸੌਫਟ ਪੂਰਾ ਵਧੀਆ, ਗਰਮੀ ਵਾਲਾ, ਗਰਮੀ ਨਹੀਂ ਲੱਗੂਗੀ ਇਹਦੇ ਵਿੱਚ। ਤੇ ਬਾਕੀ ਬਹੁਤ ਸੋਹਣੇ ਪ੍ਰਿੰਟ ਨੇ ਜੇ। ਲਓ ਜੀ, ਆਪਣਾ ਪਹਿਲਾ ਸੂਟ ਹੈਗਾ ਇਹ
ਹਾਂਜੀ, ਮਸਲੀਨ ਕਾਟਨ। ਦੇਖੋ ਜੀ, ਐਨ ਵਧੀਆ ਕੱਪੜਾ, ਗਰਮੀ ਵਾਲਾ, ਮੁਲਾਇਮ ਘਿਓ ਵਰਗਾ ਕੱਪੜਾ,
ਕੱਪੜਾ ਦੇਖੋ, ਪ੍ਰਿੰਟ ਦੇਖੋ ਕਿੰਨੀ ਸੋਹਣੀ ਹੈ ਇਹਦੀ ਪ੍ਰਿੰਟਿੰਗ। ਇਹ ਹੈਗਾ, ਇਹ ਉਹ ਜੈਲੋ ਨਹੀਂ ਹੈਗਾ, ਕੈਮਰੇ 'ਚ ਥੋੜਾ ਤੁਹਾਨੂੰ ਜ਼ਿਆਦਾ ਡਾਰਕ ਲੱਗੂ, ਲਾਈਟ ਜਿਹਾ ਸ਼ੇਡ ਆ। ਬਹੁਤ ਸੋਹਣਾ, ਬਹੁਤ ਸੋਹਣੀ ਚੀਜ਼ ਆ। ਦੇਖੋ ਕੱਪੜਾ ਤੇ ਪੂਰਾ ਸੌਫਟ ਹੈ, ਲਾਈਟ weight ਕੱਪੜਾ ਐ ਨਹੀਂ ਹੈਗਾ ਵੀ ਹੈਵੀ, ਗਰਮੀ 'ਚ ਪਊਗਾ ਜੀ ਇਹ।
ਗਰਮੀ 'ਚ ਪੈਣ ਵਾਲਾ ਕੱਪੜਾ,
ਤੇ ਪੂਰਾ ਸੋਹਣਾ ਸਟੱਫ ਆ। ਇਹ ਹੈਗਾ muslin, pure cotton muslin, pure cotton.
muslin cotton,
ਹਾਂ ਦੇਖੋ ਜੀ। ਹਾਂਜੀ, ਜੇ ਕਿਸੇ ਨੂੰ ਚਾਹੀਦਾ ਹੋਇਆ ਇਹ ਵਾਲਾ ਪ੍ਰਿੰਟ ਕਲਰ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਆਪਾਂ ਤੁਹਾਨੂੰ ਇਹਦਾ ਰੇਟ ਵਗੈਰਾ ਦੱਸ ਦਾਂਗੇ। ਬਹੁਤ ਚੀਪੈਸਟ ਰੇਟ ਦੇ ਵਿੱਚ ਨੇ, ਕੋਈ ਰੇਟ ਵੀ ਬਾਹਲਾ ਨਹੀਂ ਹੈਗਾ ਜੀ। ਸਾਰਿਆਂ ਦੇ ਇਹ ਲੈਣ ਦੇ ਉਹਦੇ ਵਿੱਚ ਆ ਵੀ ਸਾਰੇ ਇਹਨੂੰ ਖਰੀਦ ਸਕਦੇ ਆ, ਹਨਾ। ਇਹੋ ਜਿਹੀ ਕੋਈ ਗੱਲ ਨਹੀਂ ਵੀ ਕੋਈ ਮਹਿੰਗਾ ਜਾਂ ਕਿਵੇਂ ਆ, ਬਹੁਤ ਸਸਤੇ ਰੇਟ ਦੇ ਵਿੱਚ ਆ। ਠੀਕ ਹੈ ਜੀ, ਅਗਲਾ ਦਿਖਾਉਂਦੇ ਆ।
ਵਾਜਬ ਰੇਟ ਆ ਮਸਲੀਨ ਕਾਟਨ ਆ।
ਹਾਂਜੀ, ਦੂਸਰਾ ਆ ਗਿਆ ਆਪਣਾ ਇਹ ਕਲਰ, ਇਹ ਵੀ ਮਸਲੀਨ ਕਾਟਨ ਆ।
ਇਹ ਹੈਗਾ
ਇਹ ਹੈਗਾ ਬਲੂ ਜਿਹਾ, ਬਲੂ ਵੀ ਨਹੀਂ ਕਹਿ ਸਕਦੇ ਆਪਾਂ, ਹੋਰ ਹੀ ਕਲਰ ਆ ਇਹ।
ਪਿੰਚੀ ਜਿਹਾ ਬਲੂ ਆ, ਰਾਇਲ ਬਲੂ।
ਹਾਂ, ਬਹੁਤ ਸੋਹਣਾ ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ, ਫਲਾਵਰ ਨੇ ਵਾਈਟ ਦੇ। ਤੁਸੀਂ ਇਹਦੇ ਨਾਲ ਆਹ ਵਾਈਟ ਇਹਦੇ ਕੰਨੀਆਂ ਦੇ ਵਿੱਚ, ਤੁਸੀਂ ਇਹਦੇ ਨਾਲ ਵਾਈਟ ਸਲਵਾਰ ਵੀ ਲਗਾ ਸਕਦੇ ਹੋ, ਹਨਾ। ਵਾਈਟ ਮੈਚਿੰਗ ਸੂਟ ਵੀ ਬਣ ਜਾਊਗਾ ਤੇ ਆਲ ਓਵਰ ਲੈਣਾ ਆਲ ਓਵਰ ਵੀ ਲੈ ਸਕਦੇ ਆ।
ਮਸਲੀਨ ਦੀ ਕਹੋ, ਮਸਲੀਨ
ਆਪਣੇ ਕੋਲ ਵਾਈਟ ਮਸ਼ਲੀਨ ਵੀ ਹੈਗਾ ਕੱਪੜਾ ਫੈਬਰਿਕ, ਜੇ ਕਿਸੇ ਨੇ ਮੈਚਿੰਗ ਬਣਵਾਉਣਾ ਮੈਚਿੰਗ ਵੀ ਬਣਵਾ ਸਕਦੇ ਹੋ।
ਜਾਰਜੱਟ ਵੀ ਆ,
ਆਪਣੇ ਕੋਲ ਜਾਰਜੱਟ ਵੀ ਹੈਗਾ ਵਾਈਟ, ਉਹ ਲੈਣਾ ਉਹ ਲਾ ਸਕਦੇ ਆ। ਤੇ ਇਹਦੇ ਨਾਲ ਜੇ ਤੁਸੀਂ ਇਹ ਲੈਣਾ ਚਾਹੁੰਦੇ ਹੋ ਸਕਰੀਨਸ਼ਾਟ ਲੈ ਕੇ ਭੇਜ ਦਿਓ, ਆਪਾਂ ਤੁਹਾਨੂੰ ਕੋਰੀਅਰ ਕਰ ਦਾਂਗੇ ਜੀ। ਤੇ ਬਾਕੀ ਇਹ ਕੱਪੜਾ ਵੀ, ਇਹ ਵੀ ਬਹੁਤ ਸੋਹਣਾ ਸ਼ਾਈਨ ਵਾਲਾ ਕੱਪੜਾ, ਇਹ ਗੱਲ ਨਹੀਂ ਹੈਗੀ ਇਹਦੇ ਵਿੱਚ ਗਰਮੀ ਨਹੀਂ ਲੱਗਣੀ, ਕੁਛ ਨਹੀਂ ਲੱਗਣੀ, ਨਾਲੇ ਪਾਇਆ ਹੈ ਸਰਦਾਰੀ ਲੁੱਕ ਦਊਗਾ। ਬਹੁਤ ਸੋਹਣਾ ਸੂਟ ਹੈਗਾ। ਜੇ ਤੁਸੀਂ ਮੈਚਿੰਗ ਕਰਵਾਉਣਾ ਤਾਂ ਉਹ ਵੀ ਦੱਸ ਦਿਓ, ਆਪਾਂ ਮੈਚਿੰਗ ਵੀ ਕਰਕੇ ਦੇ ਦਾਂਗੇ। ਪਲੇਨ ਸਲਵਾਰ ਨਾਲ ਬਾਟਮ ਪਲੇਨ ਲਾਉਣੀ ਆ। ਠੀਕ ਹੈ ਜੀ, ਅਗਲਾ ਦਿਖਾਉਂਦੇ ਆ। ਹਾਂਜੀ, ਤੀਜਾ ਹੈਗਾ ਆਪਣੇ ਕੋਲੇ ਆਹ ਕਲਰ, ਇਹ ਵੀ ਸੇਮ ਹੈਗਾ, ਮਸਲੀਨ ਦੇ ਵਿੱਚ ਹੀ ਆ, ਮਸ਼ਲੀਨ ਕਾਟਨ, ਬਹੁਤ ਸੋਹਣੀ ਕਾਟਨ ਆ ਜੀ। ਪੂਰਾ ਹੈ ਨਾ ਸੌਫਟ ਕੱਪੜਾ, ਇਹੋ ਜਿਹੀ ਗੱਲ ਨਹੀਂ। ਦੇਖੋ ਬਹੁਤ ਪਿਓ, ਹਾਂ ਪੂਰੀ ਸ਼ਾਈਨ ਆ ਕੱਪੜੇ ਦੇ ਵਿੱਚ, ਡੱਲ ਨਹੀਂ ਹੈਗਾ ਬਿਲਕੁਲ ਹੀ।
ਨਾਲੇ ਸ਼ਾਈਨ ਵਾਲਾ ਕੱਪੜਾ,
ਕਲਰ ਇੰਨਾ ਸੋਹਣਾ ਇਹਦਾ, ਬਹੁਤ ਪ੍ਰੀਟੀ ਆ ਤੇ ਡਿਜ਼ਾਈਨ ਬਹੁਤ ਦੇਖੋ ਕਿੰਨੀ ਸੋਹਣੀ ਆ ਪ੍ਰਿੰਟਿੰਗ ਇਹਦੇ ਵਿੱਚ।
ਤੇ ਇਹ ਵੀ ਆਪਣਾ 5 ਮੀਟਰ ਸੂਟ ਹੈਗਾ। ਜੇ ਕਿਸੇ ਨੇ ਇਹ ਵੀ ਮੈਚਿੰਗ ਲੈਣਾ, ਆਪਾਂ ਮੈਚਿੰਗ ਵੀ ਦੇ ਦਾਂਗੇ, ਵਿਦ ਦੁਪੱਟਾ ਲੈਣਾ, ਵਿਦ ਦੁਪੱਟਾ ਵੀ ਦੇ ਦਾਂਗੇ ਰੈਡੀ ਕਰਕੇ।
ਮੈਚਿੰਗ ਜੇ ਐਸ ਦੀ ਸਲਵਾਰ ਚਾਹੀਦੀ ਇਹ ਵੀ ਮਿਲ ਜੂ ਨਾ।
ਹਾਂਜੀ, ਜਿੱਦਾਂ ਦੀ ਤੁਸੀਂ ਬਾਟਮ ਚਾਹੁੰਦੇ ਹੋ ਉਦਾਂ ਦੀ ਮਿਲ ਜੂ।
ਫਰੋਜੀ ਕਲਰ ਦੀ ਲਵਾਉਣੀ ਹੈ, ਫਰੋਜੀ ਕਲਰ।
ਤੁਹਾਨੂੰ ਚਾਹੀਦਾ ਹੋਇਆ ਇਹ ਤਾਂ ਆਪਾਂ ਰੈਡੀ ਕਰਕੇ ਦੇ ਦਾਂਗੇ, ਵਿਦ ਸਟਿਚਿੰਗ ਵੀ ਦੇ ਦਾਂਗੇ ਜੇ ਸਟਿਚਿੰਗ ਕਰਵਾਉਣਾ। ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਆਪਾਂ ਨੂੰ। ਨੈਕਸਟ, ਹਾਂਜੀ, ਚੌਥਾ ਕਲਰ ਹੈਗਾ ਮਸਲੀਨ ਦੇ ਵਿੱਚ ਇਹ ਵਾਲਾ ਕਲਰ।
ਹੈਗਾ ਮਾਸਟਰਡ ਕਲਰ,
ਪ੍ਰਿੰਟਿੰਗ ਦੇਖੋ ਜੀ ਇਹਦੀ ਕਿੰਨੀ ਸੋਹਣੀ ਆ ਤੇ ਕਲਰ ਵੀ ਬਹੁਤ ਪਿਆਰਾ, ਸੱਚੀ ਬਹੁਤ ਸੋਹਣਾ ਗਾ ਇਹ। ਇਹ ਵੀ 5 ਮੀਟਰ ਸੂਟ ਹੈਗਾ ਆਪਣੇ ਕੋਲੇ। ਤੇ ਆਲ ਓਵਰ ਚਾਹੀਦਾ ਤੁਹਾਨੂੰ ਆਲ ਓਵਰ, ਮੈਚਿੰਗ ਚਾਹੀਦਾ ਤੁਹਾਨੂੰ ਮੈਚਿੰਗ। ਇਹ ਵੀ ਮਸਲੀਨ ਦਾ, ਮਸਲੀਨ ਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇਗੇ ਇਹ, ਚਾਰ ਕਲਰ ਨੇਗੇ ਇਹ ਤੇ ਚਾਰੇ ਡਿਜ਼ਾਈਨ ਅਲੱਗ-ਅਲੱਗ ਨੇ। ਤੇ ਇਹਦੇ ਨਾਲ ਵੀ ਜੇ ਤੁਸੀਂ ਸਲਵਾਰ ਪਲੇਨ ਲਗਾਉਣੀ ਆ, ਪਲੇਨ ਵੀ ਲਾ ਦਾਂਗੇ। ਜੇ ਤੁਹਾਨੂੰ ਪ੍ਰੋਪਰ ਸੂਟ ਚਾਹੀਦਾ ਆਲ ਓਵਰ, ਉਹ ਵੀ ਦੇ ਦਾਂਗੇ। ਵਿਦ ਦੁਪੱਟਾ ਚਾਹੀਦਾ ਉਹ ਵੀ ਮਿਲ ਜੂਗਾ। ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਹਾਂਜੀ, ਇਹ ਹੈਗਾ ਆਪਣੇ ਕੋਲੇ ਖੀਨ ਖਾਬ। ਆਪਣੇ ਕੋਲੇ 6 ਕਲਰ ਸੀ ਖੀਨ ਖਾਬ ਦੇ, ਆਪਣੇ ਕੋਲੇ 2 ਕਲਰ ਰਹਿ ਗਏ। ਤੇ ਇਹਦੇ ਨਾਲ ਆਪਾਂ ਪਲੇਨ ਬਾਟਮ ਆ, ਬਾਟਮ ਹੈਗੀ ਆ ਕ੍ਰਸ਼ ਸ਼ਿਮਰ ਦੀ। ਬਹੁਤ ਸੋਹਣਾ ਕੱਪੜਾ ਜੀ ਆਹ ਵਾਲਾ ਕ੍ਰਸ਼ ਦਾ, ਲਾਈਟ weight ਆ ਬਿਲਕੁਲ ਫੈਬਰਿਕ। ਦੇਖੋ ਇਹਨਾਂ ਪਲੇਨ ਬਾਟਮ ਹੈਗੀ। ਤੇ ਇਹ ਹੈਗਾ ਆਪਣੇ ਕੋਲੇ ਸੂਟ ਖੀਨ ਖਾਬ ਦਾ, ਪਿਓਰ ਖੀਨ ਖਾਬ ਆ। ਇਹ ਨਹੀਂ ਹੈਗੀ ਵੀ ਕਰੜੀ ਆ ਜਾਂ ਕਿਵੇਂ ਆ, ਹਨਾ। ਕਰੜੀ ਦਾ ਤਾਂ ਇੱਥੋਂ ਹੀ ਪਤਾ ਲੱਗ ਜਾਂਦਾ ਜੀ ਇੱਦਾਂ ਕਰੇ ਤੋਂ ਵੀ ਇਹ ਪਿਓਰ ਆ ਜਾਂ ਨਹੀਂ ਪਿਓਰ।
ਪੂਰੀ ਮੁਲਾਇਮ ਹੈ,
ਇਹਨੂੰ ਕਹਿੰਦੇ ਨੇ ਅਸਲੀ ਖੀਨ ਖਾਬ। ਤੇ ਜਿਹੜਾ ਕਲਰ ਆ ਇਹ ਪਰਪਲ ਜੀ ਸ਼ੇਡ ਦੇ ਵਿੱਚ ਆ, ਬਹੁਤ ਸੋਹਣਾ ਕਲਰ ਆ। ਦੇਖੋ ਕਿੰਨਾ ਪਿਆਰਾ ਸ਼ੇਡ ਆ ਤੇ ਬਾਟਮ ਵੀ ਇਹਦੇ ਨਾਲ ਬਹੁਤ ਸੋਹਣੀ ਆ। ਤੁਹਾਨੂੰ ਚਾਹੀਦਾ ਦੁਪੱਟਾ ਆਪਣੇ ਕੋਲ, ਆਪਾਂ ਰੈਡੀ ਨਹੀਂ ਕਰਿਆ, ਜੇ ਤੁਹਾਨੂੰ ਚਾਹੀਦਾ ਆਪਾਂ ਦੁਪੱਟਾ ਰੈਡੀ ਨਾਲ ਕਰਕੇ ਦੇਵਾਂਗੇ, ਪੂਰਾ ਸੋਹਣਾ ਉਹ ਕਰਕੇ ਦੇਵਾਂਗੇ। ਦੇਖੋ ਜੀ ਨੈਕਸਟ ਸੂਟ। ਹਾਂਜੀ, ਇੱਕ ਖੀਨ ਖਾਬ 'ਚ ਆਪਣੇ ਕੋਲੇ ਬਚਿਆ ਇਹ ਵਾਲਾ, ਬਹੁਤ ਸੋਹਣਾ ਕਲਰ ਆ।
ਹਰਾ ਫਰੋਜੀ,
ਤੁਹਾਨੂੰ ਕਿਵੇਂ ਦੱਸਾਂ ਮੈਂ, ਗ੍ਰੀਨ ਜਾਂ ਕੁਛ ਕਲਰ ਜਿਹਾ ਇਹ। ਤੇ ਇਹਦੇ ਨਾਲ ਆਪਾਂ ਆਹ ਵਾਲੀ ਬਾਟਮ ਲਗਾਈ ਆ, ਮੈਚਿੰਗ ਸੂਟ ਆਗਾ ਇਹ।
ਗ੍ਰੀਨ ਟੋਨ ਜੀ ਆ।
ਇਹ ਆਪਣੇ ਕੋਲੇ 6 ਕਲਰ ਸੀ, ਆਪਣੇ ਕੋਲੇ 2 ਰਹਿ ਗਏ। ਤੇ ਬਹੁਤ ਲੋਐਸਟ ਪ੍ਰਾਈਸ ਆ, ਬਹੁਤ ਘੱਟ ਰੇਟ ਨੇ ਜੀ। ਦੁਕਾਨਾਂ ਤੇ ਜੇ ਤੁਸੀਂ ਲਓਗੇ ਇਹਨਾਂ ਸੂਟਾਂ ਦੇ ਖੀਨ ਖਾਬ ਦੇ ਬਹੁਤ ਰੇਟ ਨੇਗੇ, ਪਰ ਆਪਣੇ ਕੋਲੇ ਬਹੁਤ ਘੱਟ ਰੇਟ ਤੇ ਆ। ਜੇ ਕਿਸੇ ਨੂੰ, ਕਿਸੇ ਭੈਣ ਨੂੰ ਚਾਹੀਦਾ ਹੋਇਆ।
ਦੋ ਹੀ ਕਲਰ ਬਚੇ ਆ ਤਾਂ ਕਰਕੇ।
ਹਾਂਜੀ, ਦੋ ਹੀ ਕਲਰ ਬਚੇ ਆ, 6 ਸੀ, 4 ਆਪਣੇ ਸੇਲ ਹੋ ਗਏ, ਇਹ 2 ਕਲਰ ਰਹਿ ਗਏ ਤੇ ਬਹੁਤ ਘੱਟ ਰੇਟ 'ਚ ਨੇਗੇ। ਜੇ ਕਿਸੇ ਨੂੰ ਚਾਹੀਦਾ ਹੋਇਆ ਭੈਣ ਨੂੰ ਤਾਂ ਕਮੈਂਟ ਕਰ ਦਿਓ ਜੀ। ਹਾਂਜੀ, ਅਗਲਾ ਸੂਟ ਹੈਗਾ ਆਪਣਾ ਇਹ ਬਾਂਦਨੀ ਪ੍ਰਿੰਟ ਦੇ ਵਿੱਚ। ਇਹ ਭੈਣਾਂ ਨੇ ਡਿਮਾਂਡ ਕਰੀ ਸੀ।
ਔਰਗੰਜਾ
ਇਹਦੇ ਵਿੱਚ ਆਪਾਂ ਪਰਪਲ ਕਲਰ ਆ ਇੱਕ, ਆਪਣੇ ਕੋਲੇ 2 ਕਲਰ ਨੇਗੇ। ਮੈਚਿੰਗ ਸੂਟ ਹੈਗਾ। ਦੇਖੋ ਆਹ ਬਾਟਮ ਆ ਗਈ, ਬਾਟਮ ਆਹ ਵਾਲੀ ਬਾਟਮ ਆ, ਆਹ ਵਾਲੀ ਸ਼ਰਟ ਹੈਗਾ।
ਆ ਸ਼ਰਟ ਆ,
ਤੇ ਦੇਖੋ ਇਹ ਵੀ ਆਪਣੇ ਕੋਲੇ ਸੂਟ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਨੇ। ਜੇ ਕਿਸੇ ਭੈਣ ਨੂੰ ਚਾਹੀਦਾ ਤਾਂ ਸਕਰੀਨਸ਼ਾਟ ਲੈ ਕੇ ਭੇਜ ਦਿਓ। ਬਹੁਤ ਸੋਹਣੀ, ਬਹੁਤ ਸੋਹਣਾ, ਹਾਂ ਵਰਕ ਵੀ ਹੋ ਸਕਦਾ, ਬਹੁਤ ਸੋਹਣਾ ਕੱਪੜਾ ਜੀ।
ਕਿਸੇ ਨੇ ਵਰਕ ਕਰਾਉਣਾ ਵਰਕ ਕਰਾ ਸਕਦਾ।
ਇਹੋ ਜਿਹੀ ਗੱਲ ਨਹੀਂ ਹੈਗੀ ਹੈ ਨਾ ਵੀ ਕੋਈ ਖਰਾਬੀ ਵਾਲਾ ਜਾਂ ਕੋਈ ਲੜਨ ਵਾਲਾ, ਕੁਛ ਨਹੀਂ। ਸੋਫਟ ਕੱਪੜਾ ਗਾ, ਸ਼ਾਈਨ ਆ ਗਈ ਵਿੱਚ ਤੇ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ, ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਚਾਹੀਦਾ ਹੋਇਆ ਤਾਂ ਆਪਾਂ ਨੂੰ ਕਮੈਂਟ ਕਰ ਦਿਓ ਜੀ। ਠੀਕ ਆ ਜੀ, ਨੈਕਸਟ
ਔਰੰਜ,
ਲਓ ਜੀ, ਇਹ ਦੋ ਕਲਰ ਨੇ ਆਪਣੇ ਕੋਲੇ ਬਾਂਧਨੀ, ਇਹ ਫੈਬਰਿਕ।
ਇਹ ਵੀ 6 ਕਲਰ ਸੀ।
ਹਾਂ, ਇਹ 6 ਕਲਰ ਸੀ, ਇਹ ਵੀ ਆਪਣੇ ਕੋਲੇ ਦੋ ਰਹਿ ਗਏ ਤੇ ਇਹ ਦੋ ਕਲਰ ਰਹਿ ਗਏ ਆਪਣੇ ਕੋਲੇ ਤੇ ਇੱਕ ਇਹਦੇ ਵਿੱਚ ਔਰੇਂਜ, ਇਹ ਵੀ ਬਹੁਤ ਪਿਆਰਾ ਕਲਰ ਹੈਗਾ ਔਰੇਂਜ ਜਿਹਾ। ਤੇ ਸ਼ਾਇਦ ਤੁਹਾਨੂੰ ਕੈਮਰੇ 'ਚ ਥੋੜ੍ਹਾ ਜਿਹਾ ਉਹ ਦਿੰਦਾ ਉਹ, ਪਰ ਬਹੁਤ ਸੋਹਣੇ ਕਲਰ ਨੇ ਦੋਨੇ ਤੇ ਬਹੁਤ ਹੀ ਘੱਟ ਰੇਟ ਆ ਜੀ ਇਹਨਾਂ ਦਾ। ਸ਼ਾਈਨ ਆ ਕੱਪੜੇ ਦੇ ਵਿੱਚ ਤੇ ਬਹੁਤ ਸੋਹਣਾ ਕੱਪੜਾ ਗਾ ਇਹ। ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਆਪਾਂ ਨੂੰ ਕਮੈਂਟ ਕਰ ਲਿਓ ਜੀ। ਹਾਂਜੀ, ਇਹ ਹੈਗਾ ਔਰਗੈਂਜਾ, ਜਿਹਦਾ ਕਿ ਅੱਜ ਕੱਲ੍ਹ ਜਿਹੜੇ ਕਿ ਬਹੁਤ ਇਹ ਇੱਕ ਟਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਬਹੁਤ ਇਹਦੇ 'ਤੇ ਵਰਕ ਵੀ ਹੁੰਦੇ ਨੇ, ਵਿਦਆਊਟ ਵਰਕ ਵੀ, ਪਰ ਨਾ ਇਹ ਚੀਜ਼ ਆ ਜਿਹੜੀ ਵਿਦਆਊਟ ਵਰਕ ਹੀ ਇੰਨੀ ਸੋਹਣੀ ਲੱਗਦੀ ਆ ਸੱਚੀ। ਇੰਨਾ ਸੋਹਣਾ ਕਲਰ ਆ ਨਾ, ਇੰਨਾ ਸੋਹਣਾ ਮੈਚਿੰਗ ਆ ਇਹਦਾ ਬਣਿਆ ਹੋਇਆ, ਸੱਚੀ ਬਹੁਤ ਜ਼ਿਆਦਾ ਸੋਹਣਾ, ਯਕੀਨ ਕਰਿਓ। ਅਤੇ ਇਹਦਾ ਫੈਬਰਿਕ ਵੀ ਉਹ ਔਰਗੈਂਜਾ ਨਹੀਂ ਜਿਹੜਾ ਕਰੜਾ ਔਰਗੈਂਜਾ ਹੁੰਦਾ ਇੱਕ, ਇਹ ਸੋਫਟ ਆ, ਪੂਰਾ ਪਿਓਰ ਔਰਗੈਂਜਾ 'ਚ ਹੈਗਾ ਇਹ। ਕੱਪੜਾ ਦੇਖੋ ਕਿੰਨਾ ਸੋਹਣਾ ਅਤੇ ਇਹਦੀ ਪ੍ਰਿੰਟਿੰਗ ਚੈੱਕ ਕਰੋ। ਨਾਲੇ ਆਹ ਹੈਗੀ ਇਹਦੀ ਬਾਟਮ, ਬਾਟਮ ਦੇ ਵਿੱਚ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ। ਬਹੁਤ ਹੀ ਘੱਟ ਰੇਟ ਦੇ ਵਿੱਚ ਆ, 5 ਮੀਟਰ ਸੂਟ ਆ ਇਹ ਆਪਣੇ ਕੋਲੇ, ਬਹੁਤ ਹੀ ਚੀਪੈਸਟ ਪ੍ਰਾਈਸ ਆ ਜੀ ਇਹਦਾ। ਜੇ ਕਿਸੇ ਇਹਦੇ ਵਿੱਚ ਆਪਾਂ ਨੂੰ ਤਿੰਨ ਕਲਰ ਨੇ, ਤਿੰਨ ਕਲਰ ਤੁਹਾਨੂੰ ਦਿਖਾਉਂਦੇ ਆ ਦੂਜੇ ਵੀ। ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਭੈਣਾਂ ਕਮੈਂਟ ਕਰ ਦੇਣ ਜੀ। ਹੋ ਗਿਆ ਇੱਕ ਇਹ ਹੋ ਗਿਆ ਜੈਲੋ, ਇੰਨਾ ਸੋਹਣਾ ਜੈਲੋ ਕਲਰ ਆ ਇਹ, ਇੰਨਾ ਸੋਹਣਾ ਸੱਚੀ ਬਹੁਤ ਜ਼ਿਆਦਾ ਸੋਹਣਾ। ਅਤੇ ਦੇਖੋ ਇਹ ਵਾਲਾ ਕਿੰਨਾ ਸੋਹਣਾ ਪ੍ਰਿੰਟ ਆ ਇਹਦੇ ਵਿੱਚ, ਪੂਰਾ ਸੋਫਟ ਇਹ ਔਰਗੈਂਜਾ ਦਾ ਸੂਟ ਹੈਗਾ, ਬਹੁਤ ਪਿਆਰਾ ਗਾ ਇਹ, ਦੇਖੋ ਬਹੁਤ ਸੋਹਣਾ ਜੀ। ਇੰਨੇ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਕਿਤੋਂ ਨਹੀਂ ਮਿਲੂਗਾ ਇਹ ਵਾਲਾ ਸੂਟ। ਅਤੇ ਜੇ ਕਿਸੇ ਭੈਣ ਨੇ ਲੈਣਾ, ਇੱਛਾ ਚਾਹਵਾਨ ਆ, ਤਾਂ ਕਮੈਂਟ ਕਰ ਲਿਓ ਜੀ। ਅਤੇ ਇਹ ਸੂਟ ਨਾ ਬਹੁਤ ਆਪਾਂ ਲੈਂਦੇ ਹਾਂ ਦੁਕਾਨਾਂ ਤੋਂ ਵੀ ਬਹੁਤ ਮਹਿੰਗੇ ਰੇਟਾਂ ਦੇ ਵਿੱਚ ਮਿਲਦੇ ਨੇ ਅਤੇ ਆਪਣੇ ਕੋਲੇ ਬਹੁਤ ਲੋਐਸਟ ਰੇਟ 'ਤੇ ਹੈਗਾ। ਇੱਕ ਹੈਗਾ ਜੀ ਇਹਦੇ ਵਿੱਚ ਆਹ ਵਾਲਾ ਕਲਰ, ਤਿੰਨ ਕਲਰ ਨੇ, ਸਕਾਈ ਬਲੂ ਜਿਹਾ ਕੁਛ ਇੱਦਾਂ ਦਾ।
ਸਕਾਈ।
ਇਹ ਦੇਖੋ ਜਿਵੇਂ ਆਪਣੀਆਂ ਭੈਣਾਂ ਹੈ ਨਾ ਕੋਈ ਜੋਬ ਕਰਦੀਆਂ ਨੇ, ਉਹਨਾਂ ਲਈ ਇਹ ਬਹੁਤ ਸੋਹਣੇ ਨੇ ਸੂਟ, ਤਿੰਨੇ ਬਹੁਤ ਜ਼ਿਆਦਾ ਸੋਹਣੇ ਨੇ, ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਆਹ ਵਾਲੀ ਹੈਗੀ ਇਹਦੀ ਬਾਟਮ, ਆਹ ਵਾਲੀ ਬਾਟਮ ਆ ਗਈ ਅਤੇ ਆਹ ਵਾਲਾ ਹੈਗਾ ਇਹਦਾ ਸ਼ਰਟ ਦਾ ਕੱਪੜਾ। ਜੇ ਕਿਸੇ ਭੈਣ ਨੇ ਵਿਦ ਦੁਪੱਟਾ ਲੈਣਾ, ਆਪਾਂ ਟਾਈ ਡਾਈ ਉਵੇਂ ਦੁਪੱਟਾ ਕਰਵਾ ਕੇ ਦੇਵਾਂਗੇ। ਅਤੇ ਇਹ ਤਿੰਨ ਕਲਰ ਨੇਗੇ ਇਹਦੇ ਵਿੱਚ। ਦੇਖੋ ਜੀ, ਸੂਟ ਦੇਖ ਕੇ ਨਾ ਰੂਹ ਖੁਸ਼ ਹੁੰਦੀ ਹੈ, ਕਿੰਨਾ ਸੋਹਣਾ ਕਲਰ ਆ। ਪ੍ਰਿੰਟ ਚੈੱਕ ਕਰੋ, ਰੈੱਡ ਰੈੱਡ ਬਹੁਤ ਸੋਹਣਾ ਗਾ। ਪਿਓਰ ਜੋਰਜੱਟ ਦੇ ਵਿੱਚ, ਜਿਹੜੀ ਪਿਓਰ ਜੋਰਜੱਟ ਹੁੰਦੀ ਆ ਨਾ, ਉਹ ਫੈਬਰਿਕ ਹੈਗਾ ਇਹ। ਕੱਪੜਾ ਦੇਖੋ, ਕੋਈ ਲੜਨ ਵਾਲਾ ਨਹੀਂ, ਗਰਮੀ 'ਚ ਪੈਣ ਵਾਲਾ ਮੂਹਰੇ ਪਊਗਾ ਇਹ ਕੱਪੜਾ, ਐਦਾਂ ਦੀ ਕੋਈ ਸ਼ਿਕਾਇਤ ਨਹੀਂ ਹੈਗੀ ਇਹਦੀ। ਅਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਆ ਇਹ। ਜੇ ਕਿਸੇ ਭੈਣ ਨੇ ਚਾਹੀਦਾ, ਇਹਦੇ ਨਾਲ ਦੇ ਆਪਣੇ ਕੋਲੇ ਦੋ ਪੀਸ ਪਏ ਨੇਗੇ ਅਤੇ ਜੇ ਕਿਸੇ ਨੂੰ ਚਾਹੀਦਾ ਤਾਂ ਆਪਾਂ ਨੂੰ DM ਕਰ ਲਿਓ ਜੀ। ਹਾਂਜੀ, ਅਗਲਾ ਹੈਗਾ ਆਪਣੇ ਕੋਲ ਇਹ ਬਰਾਸ਼ੋ ਦੇ ਵਿੱਚ।
ਇਹ ਆਪਣੇ ਪਹਿਲਾਂ ਤਾਂ ਖਤਮ ਹੋ ਗਏ ਸੀ ਇਹਦੇ ਨਾਲ ਦੇ ਕਲਰ, ਇਹ ਆਪਾਂ ਹੋਰ ਲੈ ਕੇ ਆਏ, ਆਪਾਂ ਨੂੰ ਮਿਲੇ ਨੇ, ਦੋ ਹੀ ਕਲਰ ਮਿਲੇ ਨੇ, ਇਹ ਦੋ ਹੀ ਮਿਲੇ ਨੇ ਇਹਦੇ ਵਿੱਚ ਸੂਟ ਆਪਾਂ ਨੂੰ। ਤੇ ਇਹਦੇ ਨਾਲ ਦੀ ਆਹ ਹੈਗੀ ਆ ਬਾਟਮ, ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ ਗਾ। ਤੇ ਇਹ ਹੈਗੀ ਆ ਇਹਦੀ ਡਿਜ਼ਾਈਨਿੰਗ ਪ੍ਰਿੰਟਿੰਗ। ਇਹ ਪਹਿਲਾਂ ਵੀ ਆਪਾਂ ਦਿਖਾਏ ਨੇ। ਪਤਾ ਕੀ ਆ, ਇਹ ਨਾ ਕਈਆਂ ਨੂੰ ਐ ਲੱਗਦਾ ਹੋਊਗਾ ਵੀ ਇਹ ਸੂਟ ਗਰਮੀ ਦੇ ਵਿੱਚ ਪੈਣੇ ਨਹੀਂ, ਪਰ ਨਹੀਂ, ਕੱਪੜਾ ਬਹੁਤ ਸੋਹਣਾ ਜੀ ਇਹਦਾ, ਗਰਮੀ 'ਚ ਪੈਣ ਵਾਲੀ ਕੱਪੜਾ ਗਾ, ਬਹੁਤ ਲਾਈਟ weight ਆ ਤੇ ਸੌਫਟ ਆ, ਇਹੋ ਜਿਹੀ ਗੱਲ ਨਹੀਂ, ਬਾਹਲਾ ਸੱਚੀ ਲਾਈਟ weight ਆ, ਬਹੁਤ ਜ਼ਿਆਦਾ ਪੂਰਾ ਆਰਾਮਦਾਇਕ ਕੱਪੜਾ ਗਾ। ਇਹ ਨਹੀਂ ਹੈਗਾ ਵੀ ਗਰਮੀ 'ਚ ਨਹੀਂ ਪਊਗਾ, ਪਊਗਾ। ਇਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਹੀ ਨੇਗੇ। ਆਹ ਕਲਰ ਤਾਂ ਆਪਾਂ ਨਵੇਂ ਲਏ ਨੇਗੇ, ਇਹਦੇ ਨਾਲ ਤੇ ਤਾਂ ਸੇਲ ਹੋ ਗਏ ਸੀ। ਇੱਕ ਆਪਾਂ ਨਵਾਂ ਕਲਰ ਲੈ ਕੇ ਆਏ ਆ ਇਹਦੇ ਵਿੱਚ ਹੋਰ, ਇੱਕ ਇਹਦੇ ਵਿੱਚ ਆਪਾਂ ਆਹ ਨਵਾਂ ਕਲਰ ਲੈ ਕੇ ਆਏ ਆ। ਇਹ ਕਲਰ ਪਹਿਲਾਂ ਨਹੀਂ ਸੀਗਾ ਆਪਣੇ ਕੋਲੇ, ਇਹ ਹੁਣ ਲੈ ਕੇ ਆਏ ਆ। ਇਹ ਇੱਦਾਂ ਦਾ ਇਹਦੇ ਵਿੱਚ ਸ਼ਰਟ ਆ ਗਈ ਤੇ ਆਹ ਹੈਗੀ ਇਹਦੀ ਬਾਟਮ ਆ, ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ। ਇਹ ਦੋ ਹੀ ਰਹਿ ਗਏ ਆਪਣੇ ਕੋਲੇ। ਜੇ ਬਹੁਤ ਘੱਟ ਰੇਟ ਦੇ ਵਿੱਚ ਹੈ ਜੀ, ਇਹੋ ਜਿਹੀ ਗੱਲ ਨਹੀਂ ਵੀ ਕੋਈ ਮਹਿੰਗੇ ਨੇ, ਮਹਿੰਗੇ ਨਹੀਂ ਹੈਗੇ, ਹੈ ਨਾ। ਤੇ ਇੰਨੇ ਇੰਨੇ ਰੇਟਾਂ ਦੇ ਵਿੱਚ ਆਪਾਂ ਨੂੰ ਦੁਕਾਨਾਂ ਤੋਂ ਨਹੀਂ ਮਿਲਦੇ, ਕਿਸੇ ਵੀ ਦੁਕਾਨ ਤੋਂ ਪੁੱਛ ਲਿਓ ਚਾਹੇ ਤੁਸੀਂ, ਤੇ ਬਹੁਤ ਘੱਟ ਰੇਟਾਂ ਦੇ ਵਿੱਚ ਨੇ। ਜੇ ਕਿਸੇ ਨੂੰ ਚਾਹੀਦੇ ਹੋਏ ਭੈਣਾਂ ਨੂੰ ਤਾਂ ਆਪਾਂ ਨੂੰ ਮੈਸੇਜ ਕਰ ਲਿਓ ਜੀ। ਆਹ ਕਲਰ ਦੇਖੋ ਜੀ, ਇੰਨਾ ਜ਼ਿਆਦਾ ਸੋਹਣਾ ਨਾ, ਇਹ 'ਤੇ ਤਾਂ ਸਾਡੀ ਵੀ ਨੀਤ ਫਿੱਟ ਗਈ, ਇੰਨਾ ਸੋਹਣਾ ਗਾ। ਪਰ ਗੱਲ ਇਹ ਹੋਈ ਵੀ ਇਹਦੇ ਵਿੱਚ ਸੂਟ ਹੀ ਸਾਰਾ ਇੱਕ ਰਹਿ ਗਿਆ ਸੀ, ਇੱਕ ਸੀ ਕਿ ਦੋ ਨੇ, ਇਹ ਇੱਕ ਸੂਟ ਰਹਿ ਗਿਆ ਇਹ, ਹੈ ਨਾ।
ਇੱਕ ਸੂਟ।
ਇਹ ਪਿਓਰ ਵਾਲੀ, ਜਿਹੜੀ ਪਿਓਰ ਵਾਲੀ ਜੋਰਜੱਟ ਹੁੰਦੀ ਆ, ਉਹ ਚੀਜ਼ ਆ ਇਹ। ਦੇਖੋ ਇਹਦੇ ਵਿੱਚ ਨਾ ਛੋਟੇ ਛੋਟੇ ਆ ਡਾਟਸ ਜੇ ਬਣੇ ਹੋਏ ਨੇ, ਸੌਰੀ ਡਾਟਸ ਜੇ ਬਣੇ ਹੋਏ ਨੇ ਐਵੇਂ। ਤੇ ਇੰਨਾ ਜ਼ਿਆਦਾ ਪੋਲਾ ਕੱਪੜਾ ਨਾ, ਇਹ ਬਾਹਲਾ ਜ਼ਿਆਦਾ ਪੋਲਾ ਕੱਪੜਾ, ਪਿਓਰ ਆ ਗਈ ਇਹ, ਪਿਓਰ ਜਮਾਂ। ਇਹਦੇ ਨਾਲ ਦੇਖੋ ਤੁਸੀਂ ਇਹ ਸੂਟ ਵੀ ਤੁਹਾਨੂੰ ਪੂਰਾ ਮਿਲ ਜੂ, ਜੇ ਆਲ ਓਵਰ ਲੈਣਾ ਆਲ ਓਵਰ ਵੀ ਮਿਲ ਜੂ। ਤੇ ਇਹਦੇ ਨਾਲ ਆਪਾਂ ਜੋਰਜੱਟ ਦੀ ਹੋਈ ਆਪਣੇ ਕੋਲੇ ਵਾਈਟ ਬਾਟਮ ਵੀ ਹੈਗੀ ਹੈ। ਜੇ ਤੁਸੀਂ ਮੈਚਿੰਗ ਕਰਨਾ ਇੱਦਾਂ ਦੇਖੋ, ਮੈਚਿੰਗ ਕਰਨਾ ਮੈਚਿੰਗ ਵੀ ਕਰ ਸਕਦੇ ਹੋ। ਇੰਨਾ ਕੁ ਸੋਹਣਾ ਸੂਟ ਬਣ ਜੂਗਾ ਨਾ, ਤੁਹਾਨੂੰ ਕੋਈ ਨਹੀਂ ਕਹੂ ਵੀ ਇੰਨੇ ਥੋੜ੍ਹੇ ਰੇਟ ਦੇ ਵਿੱਚ ਇੰਨਾ ਸੋਹਣਾ ਸੂਟ, ਤੁਹਾਨੂੰ ਹਰੇਕ ਕੋਈ ਪੁੱਛੂਗਾ ਪਾਇਆ ਹੋਇਆ। ਇੰਨਾ ਸੋਹਣਾ ਇਹਦਾ ਕਲਰ ਆ, ਇੰਨਾ ਸੋਹਣਾ ਸਾਰਾ ਪ੍ਰਿੰਟ ਡਿਜ਼ਾਈਨ ਹੈ ਇਹਦਾ, ਕੋਈ ਕਹਿੰਦਾ ਨਹੀਂ ਹੈਗਾ ਜੀ ਇਹ ਇੰਨੇ ਘੱਟ ਰੇਟ ਦੇ ਵਿੱਚ ਆ। ਜੇ ਕਿਸੇ ਭੈਣ ਨੂੰ ਚਾਹੀਦਾ ਤਾਂ ਛੇਤੀ ਛੇਤੀ ਸਕਰੀਨਸ਼ਾਟ ਲਓ ਤੇ ਆਰਡਰ ਬੁੱਕ ਕਰੋ ਜੀ। ਇੱਕ ਆਪਣੇ ਕੋਲੇ ਹੈਗੇ ਨੇ ਜੀ ਜੋਰਜੱਟ ਦੇ ਦੁਪੱਟੇ, ਇਹ ਨਵਾਂ ਲੈ ਕੇ ਆਏ ਆਪਾਂ ਸਟੱਫ ਜੋਰਜੱਟ ਦੇ ਦੁਪੱਟੇ, ਪਿਓਰ ਜੋਰਜੱਟ ਆ, ਦੇਖੋ ਬਹੁਤ ਸੋਹਣੀ ਜੋਰਜੱਟ ਆ ਇਹ। ਤੇ ਆਮ ਜੇ ਤੁਸੀਂ ਦੁਕਾਨਾਂ ਤੋਂ ਲੈਂਦੇ ਹੋ 500 ਤੋਂ ਘੱਟ ਨਹੀਂ ਬੋਲਦੇ ਹੈਗੇ, ਇਹਦਾ ਰੇਟ 500 ਰੁਪਈਆ, ਪਿਓਰ ਜੋਰਜੱਟ ਦਾ 500 ਰੁਪਈਆ ਰੇਟ ਆ। ਤੇ ਆਪਣੇ ਕੋਲ ਇਹਦਾ ਰੇਟ ਬਹੁਤ ਜ਼ਿਆਦਾ ਘੱਟ ਆ ਜੀ।
ਦੁਪੱਟੇ ਦਾ।
ਜੇ ਕਿਸੇ ਨੂੰ ਚਾਹੀਦਾ ਤਾਂ ਆਪਾਂ ਨੂੰ ਕਮੈਂਟ ਕਰ ਲਿਓ, ਜਾਂ ਕਿਸੇ ਨੇ ਸੂਟ ਨਾਲ ਵੀ ਰੈਡੀ ਕਰਵਾਉਣਾ ਹੈ ਨਾ, ਤਾਂ ਉਹਦੇ ਨਾਲ ਵੀ ਆਪਾਂ ਕਰ ਦਾਂਗੇ। ਫੈਬਰਿਕ ਆਪਣੇ ਕੋਲੇ ਸਾਰੇ ਨੇ ਦੁਪੱਟਿਆਂ ਦੇ, ਪਰ ਜਿਹੜੀ ਜੋਰਜੱਟ ਆ ਨਾ ਉਹ ਬਹੁਤ ਘੱਟ ਮਿਲਦੀ ਹੈ, ਹਰੇਕ ਦੁਕਾਨ ਤੋਂ ਮਿਲਦੀ ਨਹੀਂ ਹੈਗੀ। ਤੇ ਇਹਦੇ ਆਪਣੇ ਕੋਲੇ ਪਏ ਨੇ ਕਾਫੀ ਦੁਪੱਟੇ ਨੇਗੇ, ਜੇ ਕਿਸੇ ਨੂੰ ਚਾਹੀਦਾ ਹੋਇਆ।
ਆਪਣੇ ਕੋਲੇ ਆਹ ਵਾਲਾ ਆਇਆ ਨਵਾਂ, ਪਿਓਰ ਕੈਮਰਿਕ ਦੇ ਵਿੱਚ ਹੈਗਾ ਇਹ ਵਾਲਾ ਸੂਟ, ਤੇ ਇਹਦੀ ਪ੍ਰਿੰਟਿੰਗ ਬਹੁਤ ਸੋਹਣੀ ਆ ਤੇ ਕੱਪੜਾ ਵੀ ਬਹੁਤ ਸੋਹਣਾ ਇਹਦਾ। ਆਪਾਂ ਦਿਖਾਉਂਦੇ ਆ ਤੁਹਾਨੂੰ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ ਤੇ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਆ ਇਹਦਾ ਕੱਪੜਾ। ਹਾਂਜੀ, ਆ ਦੇਖੋ, ਪਿਓਰ ਕੈਮਰਿਕ ਆ ਇਹ ਵਾਲਾ ਫੈਬਰਿਕ ਆਪਣੇ ਕੋਲੇ। ਬਹੁਤ ਗਰਮੀਆਂ ਦੀ ਬੈਸਟ ਆਈਟਮ ਆ। ਦੇਖੋ, ਬਹੁਤ ਜ਼ਿਆਦਾ ਸੋਹਣੀ ਆ, ਬਹੁਤ ਸੌਫਟ ਹੈਗਾ। ਤੇ ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇ ਪ੍ਰਿੰਟ ਦੇ ਵਿੱਚ। ਤੁਸੀਂ ਮੈਚਿੰਗ ਕਰਵਾਉਣਾ, ਮੈਚਿੰਗ ਵੀ ਕਰ ਦਾਂਗੇ ਜੀ ਆਪਾਂ। ਆਲ ਓਵਰ ਲੈਣਾ, ਆਲ ਓਵਰ ਵੀ ਤੁਹਾਨੂੰ ਮਿਲ ਜੂਗਾ। ਤੇ ਇਹਦੇ ਵਿੱਚ ਚਾਰ ਕਲਰ ਨੇ, ਦੇਖੋ। ਇਹ ਆਪਾਂ ਨੂੰ ਬਹੁਤ ਜ਼ਿਆਦਾ ਹਾਂ, ਇਹ ਪਿਸਤਾ ਜੀ ਟੋਨ ਆ।
ਇਹ ਹੈ ਪਿਸਤਾ ਟੋਨ ਹਨਾ?
ਇਹ ਸਾਰਾ ਸੂਟ ਆਪਾਂ ਨੂੰ 400 ਰੁਪਏ ਚ ਮਿਲੂਗਾ। ਤੇ ਜੇ ਕਿਸੇ ਨੇ ਭੈਣ ਨੇ ਲੈਣਾ ਹੋਵੇ ਤੇ ਆਪਾਂ ਨੂੰ DM ਕਰ ਦਿਓ, ਮੈਸੇਜ ਕਰ ਦਿਓ ਤੇ ਆਪਾਂ ਉਹ ਕਰ ਲਾਂਗੇ।
ਆਹ ਗ੍ਰੇ ਆ ਗਿਆ।
ਵਿਦ ਦੁਪੱਟਾ ਚਾਹੀਦਾ, ਉਹ ਵੀ ਮਿਲ ਜੂ। ਇੰਨਾ ਬਹੁਤ ਸੌਫਟ ਕੱਪੜਾ, ਮੁਲਾਇਮ ਪੂਰਾ, ਐ ਨਹੀਂ ਹੈਗਾ ਪੂਰੀ ਸਾਰੀ ਲਾਸਟ ਗਰਮੀ ਤੱਕ ਹੀ ਪਾਈ ਚੱਲਿਓ ਚਾਹੇ, ਤੇ ਪੂਰਾ ਵਧੀਆ ਕੱਪੜਾ ਹੈਗਾ, ਇਹੋ ਜਿਹੀ ਗੱਲ ਨਹੀਂ ਹੈਗੀ।
ਕੂਲਾ ਕੱਪੜਾ।
ਸਿਰਫ 400 ਰੁਪਏ ਦਾ ਸੂਟ ਆ ਜੀ। ਦੇਖੋ, ਗਰਮੀ ਸ਼ੁਰੂ ਸ਼ੁਰੂ ਹੋਣ 'ਚ ਤਾਂ ਵੀ ਕੋਈ ਇੰਨਾ ਰੇਟ ਹੁੰਦਾ ਨਹੀਂ ਹੈ ਨਾ, ਬਹੁਤ ਘੱਟ ਰੇਟ ਦਾ ਤੁਹਾਨੂੰ ਪਊਗਾ ਇਹ।
ਹਾਂ।
ਜੇ ਕਿਸੇ ਨੂੰ ਚਾਹੀਦਾ ਤਾਂ ਆਪਾਂ ਨੂੰ ਮੈਸੇਜ ਕਰ ਦਿਓ। ਚਾਰ ਕਲਰ ਨੇ ਇਹਦੇ ਵਿੱਚ ਆਹ ਵਾਲੇ। ਤੇ ਇਹ ਵਾਲੇ ਹੈਗੇ ਨੇ ਆਪਣੇ ਅੱਜ ਦੇ ਸੂਟ ਥੋੜ੍ਹੇ ਜਿਹੇ ਜਿਹੜੇ ਤੁਹਾਨੂੰ ਦਿਖਾਏ ਨੇ। ਉਮੀਦ ਆ ਤੁਹਾਨੂੰ ਪਸੰਦ ਆਉਣਗੇ, ਹੈ ਨਾ। ਤੇ ਕਈ ਭੈਣਾਂ ਪੁੱਛਦੀਆਂ ਤੁਹਾਡੀ ਦੁਕਾਨ, ਹਜੇ ਸਾਡਾ ਕੋਈ ਦੁਕਾਨ ਨਹੀਂ, ਅਸੀਂ ਆਪਦੇ ਘਰੇ ਹੀ ਕੰਮ ਕਰਦੇ ਹਾਂ ਜੀ, ਘਰ 'ਚ ਹੀ ਕੰਮ ਕਰਦੇ ਆਂਗੇ। ਆਪਣਾ ਚੈਨਲ ਤੁਸੀਂ ਦੇਖਦੇ ਹੋ ਜਿਹੜਾ Sran family ਹੈ ਨਾ, ਤੇ ਆਪਣਾ ਘਰੇ ਹੀ ਆ ਸਾਰਾ ਕੰਮ ਇਹ ਕੱਪੜੇ ਦਾ ਜਿੰਨਾ ਕੁ ਵੀ ਆਪਾਂ ਕਰਦੇ ਹਾਂ। ਕੋਈ ਐ ਨਹੀਂ ਹੈਗਾ ਆਪਾਂ ਨੂੰ ਬਸ ਵੀ ਆਪਣੇ ਆਪਦਾ ਉਹਦੇ ਮੁਤਾਬਕ ਕਰ ਲੈਂਦੇ ਹਾਂ ਜਿੰਨਾ ਕੁ ਆਪਣੇ ਤੋਂ ਹੁੰਦਾ ਗਾ। ਹਾਂ, ਜੇ ਕੋਈ ਭੈਣ ਡਿਮਾਂਡ ਕਰਦੀ ਵੀ ਆਪਾਂ ਉਹੋ ਜਿਹਾ ਵੀ, ਜੇ ਕਿਸੇ ਨੂੰ ਕਿੱਦਾਂ ਦੀ ਵੀ ਕੋਈ ਵੀ ਵੈਰਾਈਟੀ ਚਾਹੀਦੀ ਆਪਾਂ ਉਹ ਵੀ ਦੇ ਦਾਂਗੇ। ਤੇ ਇੱਕ ਐਂ ਆ ਵੀ ਭੈਣੇ, ਜਦੋਂ ਕੋਈ ਵੀ ਆਰਡਰ ਕਰਦਾ ਹੁੰਦਾ ਜਾਂ ਕੋਈ ਵੀ ਹੈ ਨਾ, ਵਿਸ਼ਵਾਸ ਰੱਖ ਕੇ ਕਰਿਆ ਕਰੋ। ਇਹ ਨਹੀਂ ਹੁੰਦਾ ਵੀ ਹਰੇਕ ਹੀ ਕੋਈ ਤੁਹਾਡੇ ਨਾਲ ਫਰੋਡ ਕਰਦਾ ਜਾਂ ਹਰੇਕ ਹੀ ਇੱਕੋ ਜਿਹਾ ਹੁੰਦਾ, ਇੱਦਾਂ ਦੀ ਗੱਲ ਨਹੀਂ ਹੁੰਦੀ ਭੈਣੇ। ਤੇ ਵੀ ਵਿਸ਼ਵਾਸ ਰੱਖ ਕੇ, ਜੇ ਤੁਸੀਂ ਵਿਸ਼ਵਾਸ ਕਰੋਗੇ ਹੈ ਨਾ ਸਾਡੇ 'ਤੇ, ਫੇਰ ਹੀ ਅਸੀਂ ਤੁਹਾਡੇ ਕੰਮ 'ਤੇ ਖਰੇ ਉਤਰਾਂਗੇ, ਹੈ ਨਾ। ਵੀ ਐਂ ਆ ਵਿਸ਼ਵਾਸ ਦੇ ਸਿਰ 'ਤੇ ਹੁੰਦਾ ਇਹ ਤਾਂ ਵੀ ਜੇ ਆਪਾਂ ਕਿਸੇ ਤੋਂ ਕੋਈ ਵੀ ਚੀਜ਼ ਮੰਗਵਾਉਂਦੇ ਹਾਂ, ਮਾੜੀ ਤਾਂ ਕੋਈ ਵੀ ਨਹੀਂ ਭੇਜਦਾ, ਹੈ ਨਾ। ਚਲੋ ਹੁੰਦੇ ਵੀ ਆ ਵਿੱਚ ਲੋਕ, ਆਪਾਂ ਕਿਸੇ ਨੂੰ ਤਾਂ ਕੀ ਉਹ ਕਰਨਾ, ਤੇ ਪਰ ਸਾਰੇ ਇੱਕੋ ਤਰ੍ਹਾਂ ਦੇ ਨਹੀਂ ਹੁੰਦੇ। ਆਪਣੇ ਕੋਲ ਇਹੋ ਜਿਹਾ ਕੋਈ ਕੰਮ ਨਹੀਂ ਵੀ ਕੋਈ ਘਟੀਆ ਜਾਂ ਕੁਛ ਵੀ ਹੈ, ਜਿਹੜੀ ਵੀ ਚੀਜ਼ ਮਿਲੂਗੀ ਤੁਹਾਨੂੰ ਵਧੀਆ ਹੀ ਮਿਲੂਗੀ। ਤੇ ਬਾਕੀ ਬਸ ਤੁਹਾਨੂੰ ਇੰਨੀ ਕਹਿਣਾ ਚਾਹੁੰਦੀ ਹਾਂ, ਇਹਦੇ ਵਿੱਚੋਂ ਵੀ ਜੇ ਵੀ ਕੋਈ ਕਲਰ, ਡਿਜ਼ਾਇਨ, ਕੋਈ ਕੱਪੜਾ ਤੁਹਾਨੂੰ ਪਸੰਦ ਆਉਂਦਾ ਤਾਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ ਤੇ ਤੁਹਾਨੂੰ ਮਿਲ ਜੂਗਾ ਜੀ। ਤੇ ਹਜੇ 3-4 ਦਿਨਾਂ ਤੱਕ ਹੋਰ ਵੀ ਬਹੁਤ ਸਾਰੇ ਨਵਾਂ ਫੈਬਰਿਕ ਆਊਗਾ ਤੇ ਨਵੇਂ ਡਿਜ਼ਾਇਨ ਆਉਣਗੇ, ਕਿਉਂਕਿ ਹਜੇ ਨਾ ਕੱਪੜਾ ਜਿਹੜਾ ਗਰਮੀ ਵਾਲਾ ਉਹ ਹਜੇ ਪਿੱਛੋਂ ਹੀ ਨਹੀਂ ਆ ਰਿਹਾ ਚੰਗੀ ਤਰ੍ਹਾਂ। ਐਂ ਆ ਵੀ ਹਾਂ, ਸ਼ੁਰੂਆਤ ਹੀ ਆ ਹਜੇ।
ਸ਼ੁਰੂਆਤ ਹੀ ਹੈ ਤਾਂ।
ਐਂ ਆ ਵੀ ਚੀਜ਼ ਲੈ ਕੇ ਵੀ ਆਈਏ, ਵਧੀਆ ਲੈ ਕੇ ਆਈਏ, ਹੈ ਨਾ, ਜਿਹੜੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ। ਬਾਕੀ ਜਿਹੜੇ ਅੱਜ ਵਾਲੇ ਆਪਾਂ ਸੂਟ ਦਿਖਾਏ ਨੇ ਤੇ ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਸੋਹਣੇ, ਬਹੁਤ ਘੱਟ ਰੇਟਾਂ ਦੇ ਵਿੱਚ ਨੇ। ਐ ਨਹੀਂ ਹੈਗਾ ਵੀ ਕੋਈ ਮਹਿੰਗੇ ਨੇ, ਨਹੀਂ, ਹਰੇਕ ਤੋਂ ਮਹਿੰਗੇ ਪਾਏ ਜਾਂਦੇ, ਹੈ ਨਾ। ਇਹੋ ਜਿਹੀ ਕੋਈ ਗੱਲ ਨਹੀਂ ਵੀ ਸਾਰਿਆਂ ਦੇ ਸਾਰੇ ਜਣੇ ਲੈ ਸਕਦੇ ਆ, ਇੰਨਾ ਕੁ ਰੇਟ ਹੈਗਾ ਇਹਨਾਂ ਦਾ। ਬਾਕੀ ਪੁੱਛ ਲਿਓ ਭੈਣੇ ਜੇ ਤੁਹਾਨੂੰ ਚਾਹੀਦੇ ਹੋਏ, ਕਮੈਂਟ ਕਰ ਦਿਓ ਆਪਾਂ ਨੂੰ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਦੇਖਣ ਦੇ ਲਈ, ਨਵੇਂ ਨਵੇਂ ਸੂਟ ਦੇਖਣ ਦੇ ਲਈ, ਸੋਹਣੇ ਸੋਹਣੇ ਰੰਗ ਦੇਖਣ ਦੇ ਲਈ, ਸੋਹਣੇ ਸੋਹਣੇ ਡਿਜ਼ਾਈਨ ਦੇਖਣ ਦੇ ਲਈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਅੱਜ ਵਾਲੇ ਤੁਹਾਨੂੰ ਕੱਪੜੇ ਕਿੱਦਾਂ ਦਾ ਲੱਗੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਤੇ ਜਿਹੜੇ ਮਸ਼ਲੀਨ ਵਾਲੇ ਉਹ ਵੀ ਬਹੁਤ ਸੋਹਣੇ ਸੂਟ ਨੇਗੇ, ਬਹੁਤ ਘੱਟ ਰੇਟਾਂ ਤੇ ਨੇਗੇ। ਤੇ ਜਿਹੜੇ ਆਹ ਵਾਲੇ ਆਪਾਂ ਦਿਖਾਏ ਸੀ ਤੁਹਾਨੂੰ ਔਰਗੈਂਜਾ ਵਾਲੇ ਮੈਚਿੰਗ, ਇਹ ਵੀ ਬਾਂਦਨੀ ਪ੍ਰਿੰਟ ਵਾਲੀ ਆ ਗਏ, ਇਹ ਵੀ ਬਹੁਤ ਘੱਟ ਰੇਟਾਂ ਤੇ ਨੇ। ਇਹਦੇ ਨਾਲ ਦੇ ਇੰਨੇ ਰੇਟ ਤੇ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਗੇ, ਕਿਤੋਂ ਮਰਜ਼ੀ ਪੁੱਛ ਲਿਓ। ਬਹੁਤ ਮਹਿੰਗਾ ਬੋਲਦੇ ਨੇ ਇਹ ਸੂਟ ਨੂੰ, ਕਿਉਂਕਿ ਅਸੀਂ ਪਹਿਲਾਂ ਇਹਦੇ ਨਾਲ ਦੇ ਸੂਟ ਲਏ ਸੀ ਆਪ ਖੁਦ ਹਨਾ, ਉਹਦੇ ਕਰਕੇ ਤੇ ਬਹੁਤ ਘੱਟ ਰੇਟਾਂ ਤੇ ਨੇ। ਬਾਕੀ ਚਲੋ ਠੀਕ ਆ ਭੈਣੇ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਹਨਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੇ ਸੂਟ ਸੋਹਣੇ ਲੱਗੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜ਼ਰੂਰ ਜੀ, ਤਾਂ ਕਿ ਅਸੀਂ ਹੋਰ ਨਵੇਂ ਨਵੇਂ ਕੱਪੜੇ ਲੈ ਕੇ ਆਈਏ। ਜੇ ਤੁਸੀਂ ਰਿਸਪੌਂਸ ਵਧੀਆ ਦਓਗੇ ਹਨਾ, ਤਾਂ ਹੀ ਅਸੀਂ ਅੱਗੇ ਹੋਰ ਕੰਮ ਸ਼ੁਰੂ ਕਰਾਂਗੇ, ਤੇ ਫੇਰ ਹੀ ਬੰਦਾ ਮੋਟੀਵੇਟ ਹੁੰਦਾ ਹਨਾ, ਜੇ ਕੋਈ ਹੌਸਲਾ ਦਿੰਦਾ ਗਾ। ਤੇ ਬਾਕੀ ਉਹ ਵਾਹਿਗੁਰੂ ਦੇ ਹੱਥ ਆ ਜੋ। ਜੀ ਜੇ ਕਿਸੇ ਨੇ ਵੀ ਆਰਡਰ ਕਰਨਾ ਸੂਟ ਤਾਂ ਆਪਣਾ ਨੰਬਰ ਹੈ ਜਿਹੜਾ ਹੈਗਾ ਕੰਟੈਕਟ ਨੰਬਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆ, ਤੇ ਤੁਸੀਂ ਉੱਥੇ ਚੈੱਕ ਕਰ ਲਿਓ ਜੀ। ਆਪਣੇ ਦੋ ਨੰਬਰ ਹੋਣਗੇ, ਦੋਨਾਂ ਤੇ ਕੰਟੈਕਟ ਕਰ ਸਕਦੇ ਹੋਗੇ ਤੇ ਤੁਸੀਂ ਆਰਡਰ ਕਰ ਸਕਦੇ ਹੋ। Thank you.